ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ ਮੌਸਮ ਸੰਬੰਧੀ ਨਵੀਂ ਵੀਡੀਓ ਦੇ ਵਿੱਚ। ਅੱਜ ਰਾਤ ਦਾ ਪੰਜਾਬ ਦਾ ਮੌਸਮ ਕਿਸ ਤਰ੍ਹਾਂ ਦੇਖਣ ਨੂੰ ਮਿਲੇਗਾ, ਹੁਣ ਤੋਂ ਲੈ ਕੇ ਦੇਰ ਰਾਤ, ਦੇਰ ਰਾਤ ਤੋਂ ਲੈ ਕੇ ਸਵੇਰ ਤੱਕ ਪੰਜਾਬ ਦੇ ਕਿਹੜੇ ਖੇਤਰਾਂ ਦੇ ਵਿੱਚ ਗਤੀਵਿਧੀਆਂ ਦੇ ਅਸਾਰ ਦੇਖਣ ਨੂੰ ਮਿਲਣਗੇ, ਪੰਜਾਬ ਦੇ ਕਿਹੜੇ ਖੇਤਰਾਂ ਦੇ ਵਿੱਚ ਛੋਟੇ-ਮੋਟੇ ਕਾਰਵਾਈਆਂ ਦੇ ਸਪੈਲ ਦੇਖਣ ਨੂੰ ਮਿਲ ਸਕਦੇ ਹਨ। ਜੇਕਰ ਸਭ ਤੋਂ ਪਹਿਲਾਂ ਜੇ ਆਪਾਂ ਸਵੇਰ ਦੀ ਗੱਲ ਕਰੀਏ, ਸਵੇਰ ਤੋਂ ਲੈ ਕੇ ਦੁਪਹਿਰ ਤੱਕ ਜ਼ਿਆਦਾਤਰ ਖੇਤਰਾਂ ਦੇ ਵਿੱਚ ਮੌਸਮ ਸਾਫ਼ ਦੇਖਣ ਨੂੰ ਮਿਲਿਆ। ਦੁਪਹਿਰ ਤੋਂ ਲੈ ਕੇ ਸ਼ਾਮ ਦੇ ਵਿੱਚ ਕੁਝ ਇਲਾਕਿਆਂ ਦੇ ਵਿੱਚ ਟੁੱਟਵੇਂ ਦਰਮਿਆਨੇ ਸਿਸਟਮ ਦੇਖਣ ਨੂੰ ਮਿਲ ਰਹੇ ਸਨ। ਤਕਰੀਬਨ ਦੁਪਹਿਰ ਤੱਕ ਟੈਂਪਰੇਚਰ ਦੀ ਗੱਲ ਕਰੀਏ, 35 ਡਿਗਰੀ ਕਰੀਬ ਬਹੁਤੇ ਖੇਤਰਾਂ ਦੇ ਵਿੱਚ ਟੈਂਪਰੇਚਰ ਦੇਖਣ ਨੂੰ ਮਿਲਿਆ। ਦੁਪਹਿਰ ਤੋਂ ਬਾਅਦ ਪੰਜਾਬ ਦੇ ਤਕਰੀਬਨ ਉੱਤਰ ਪੂਰਬੀ ਖੇਤਰਾਂ ਤੋਂ, ਉੱਤਰ ਪੱਛਮੀ ਖੇਤਰਾਂ ਤੋਂ ਸਿਸਟਮ ਬਣਦੇ ਹੋਏ ਦਿਖਾਈ ਦੇ ਰਹੇ ਸਨ, ਜਿਸ ਦਾ ਹਿੱਸਾ ਛੋਟੇ-ਮੋਟੇ ਤੌਰ 'ਤੇ ਅੱਗੇ ਵੱਧਦਾ ਹੋਇਆ ਦਿਖਾਈ ਦੇ ਰਿਹਾ। ਕਈ ਇਲਾਕਿਆਂ ਵਿੱਚ ਮੌਸਮੀ ਗਤੀਵਿਧੀਆਂ ਦੇਖਣ ਨੂੰ ਮਿਲੀਆਂ। ਜੇ ਗਰਜ ਚਮਕ ਦੀਆਂ ਕਾਰਵਾਈਆਂ ਦੀ ਗੱਲ ਕਰੀਏ ਤਾਂ ਲਗਾਤਾਰ ਪੰਜਾਬ ਦੇ ਜਿਹੜੇ ਉੱਤਰੀ ਖੇਤਰ ਹੋ ਗਏ, ਉੱਤਰੀ ਹਿੱਸਾ ਹੋ ਗਿਆ, ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਟੁੱਟਵੇਂ ਦਰਮਿਆਨੇ ਸਿਸਟਮ ਲਗਾਤਾਰ ਮੌਸਮੀ ਗੜਬੜੀਆਂ ਦੇਖਣ ਨੂੰ ਮਿਲ ਰਹੀਆਂ। ਗਰਜ ਚਮਕ ਦੀਆਂ ਕਾਰਵਾਈਆਂ ਤੇਜ਼ ਹਵਾਵਾਂ ਦੇ ਨਾਲ ਦੇਖਣ ਨੂੰ ਮਿਲ ਰਹੀਆਂ ਹਨ। ਬਾਕੀ ਜੇ ਅਗਲੇ ਘੰਟਿਆਂ ਦੀ ਗੱਲ ਕਰੀਏ ਤਾਂ ਤਰਨਤਾਰਨ ਸਾਹਿਬ ਦੇ ਇਲਾਕੇ ਹੋ ਗਏ, ਅੰਮ੍ਰਿਤਸਰ ਸਾਹਿਬ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਇਹਨਾਂ ਖੇਤਰਾਂ ਦੇ ਵਿੱਚ ਟੁੱਟਵੇਂ ਦਰਮਿਆਨੇ ਸਿਸਟਮ ਦੇਖਣ ਨੂੰ ਮਿਲਣਗੇ। ਕਪੂਰਥਲਾ, ਜਲੰਧਰ ਦੇ ਹਿੱਸਿਆਂ ਦੇ ਵਿੱਚ ਵੀ ਗਰਜ ਚਮਕ ਦੀਆਂ ਕਾਰਵਾਈਆਂ ਅਗਲੇ 2-4 ਘੰਟਿਆਂ ਤੱਕ ਦੇਖਣ ਨੂੰ ਮਿਲਣਗੀਆਂ। ਹੋ ਸਕਦਾ ਕਈ ਖੇਤਰਾਂ ਦੇ ਵਿੱਚ ਗਰਜ ਚਮਕ ਦੇ ਨਾਲ ਆਪਾਂ ਨੂੰ ਮੀਂਹ ਦੇ ਗਤੀਵਿਧੀਆਂ ਅਤੇ ਬਿਜਲੀ ਡਿੱਗਣ ਦੀ ਕਾਰਵਾਈਆਂ ਵੀ ਦੇਖਣ ਨੂੰ ਮਿਲ ਸਕਦੀਆਂ ਹਨ। ਬਾਕੀ ਮਾਝੇ ਦੇ ਖੇਤਰ ਹੋ ਗਏ, ਇਹਨਾਂ ਖੇਤਰਾਂ ਵਿੱਚ ਟੁੱਟਵੇਂ ਦਰਮਿਆਨੇ ਸਿਸਟਮ ਲਗਾਤਾਰ ਦੇਖਣ ਨੂੰ ਮਿਲਣਗੇ। ਉਸ ਤੋਂ ਬਾਅਦ ਮਾਝੇ ਅਤੇ ਦੁਆਬੇ ਦੇ ਖੇਤਰ, ਜਿਹੜੇ ਲੁਧਿਆਣੇ ਦੇ ਆਸ-ਪਾਸ ਦੇ ਖੇਤਰ ਹੋ ਗਏ, ਇਹਨਾਂ ਖੇਤਰਾਂ ਦੇ ਵਿੱਚ ਵੀ ਆਪਾਂ ਨੂੰ ਮੀਂਹ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਹਨ। ਖੰਨਾ, ਦੋਰਾਹਾ ਦੇ ਆਸ-ਪਾਸ ਦੇ ਖੇਤਰਾਂ ਦੇ ਵਿੱਚ ਟੁੱਟਵੇਂ ਤੌਰ 'ਤੇ ਬੱਦਲਵਾਈ ਦੀ ਆਵਾਜਾਈ, ਗਰਜ ਚਮਕ ਦੀਆਂ ਕਾਰਵਾਈਆਂ ਆਪਾਂ ਨੂੰ ਅੱਧੀ ਰਾਤ ਤੱਕ ਦੇਖਣ ਨੂੰ ਮਿਲਣਗੀਆਂ। ਬਾਕੀ ਜਿਹੜੇ ਪੰਜਾਬ ਦੇ ਇੱਧਰ ਹਿਮਾਚਲ ਨਾਲ ਟੱਚ ਕਰਦੇ ਪੂਰਬੀ ਖੇਤਰ ਹੋ ਗਏ, ਇਹਨਾਂ ਖੇਤਰਾਂ ਦੇ ਵਿੱਚ ਵੀ ਟੁੱਟਵੀਆਂ ਕਾਰਵਾਈਆਂ ਅੱਧੀ ਰਾਤ ਤੱਕ ਆਪਾਂ ਨੂੰ ਦੇਖਣ ਨੂੰ ਮਿਲ ਸਕਦੀਆਂ। ਬਾਕੀ ਦੱਖਣ ਪੱਛਮੀ ਹਿੱਸਿਆਂ ਦੇ ਵਿੱਚ ਦੇਰ ਰਾਤ ਤੱਕ ਮੌਸਮ ਠੀਕ ਠਾਕ ਦੇਖਣ ਨੂੰ ਮਿਲੇਗਾ। ਦੇਰ ਰਾਤ ਤੋਂ ਬਾਅਦ ਤਕਰੀਬਨ ਟੁੱਟਵੇਂ ਤੌਰ 'ਤੇ ਕੁਝ ਕਾਰਵਾਈਆਂ ਦੇ ਅਸਾਰ ਦੇਖਣ ਨੂੰ ਮਿਲ ਸਕਦੇ ਹਨ, ਪਰ ਇਹਨਾਂ ਇਲਾਕਿਆਂ ਦੇ ਵਿੱਚ ਖਾਸ ਗਤੀਵਿਧੀਆਂ ਦੇ ਅਸਾਰ ਨਹੀਂ ਦੇਖਣ ਨੂੰ ਮਿਲਣਗੇ। ਮੇਨ ਤੌਰ 'ਤੇ ਸਵੇਰ ਤੱਕ ਆਪਾਂ ਨੂੰ ਜਿਹੜੇ ਪੰਜਾਬ ਦੇ ਉੱਤਰੀ ਇਲਾਕੇ ਹੋ ਗਏ ਅਤੇ ਉੱਤਰ ਪੱਛਮੀ ਅਤੇ ਉੱਤਰ ਪੂਰਬੀ ਖੇਤਰ ਹੋ ਗਏ, ਇਹਨਾਂ ਖੇਤਰਾਂ ਦੇ ਵਿੱਚ ਟੁੱਟਵੇਂ ਦਰਮਿਆਨੇ ਸਿਸਟਮ ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ ਮੌਸਮੀ ਗਤੀਵਿਧੀਆਂ ਦੀਆਂ ਕਾਰਵਾਈਆਂ ਵੱਖ-ਵੱਖ ਹਿੱਸਿਆਂ ਦੇ ਵਿੱਚ ਦੇਖਣ ਨੂੰ ਮਿਲ ਸਕਦੀਆਂ। ਜੇਕਰ ਚੈਨਲ 'ਤੇ ਪਹਿਲੀ ਵਾਰੀ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਜੋ ਮੌਸਮ ਦੀ ਅਪਡੇਟ ਲਗਾਤਾਰ ਬਿਨਾਂ ਰੁਕਾਵਟ ਤੋਂ ਤੁਹਾਡੇ ਤੱਕ ਪਹੁੰਚਦੀ ਰਹੇ। ਧੰਨਵਾਦ ਜੀ।